ਮੱਜੂ ਵੇਖਣੀ ਆ।
ਹੈਂ?
ਮੱਜੂ ਦੋ ਕੁ- ਮੱਜੂ ਹੀ ਉਹ ਗੁੱਥੇ ਮੱਜੂ ਹੀ।
ਮੱਝਾਂ?
ਹਾਂ।
ਅੱਛਾ।
ਬੜੀ ਵੱਡੀ।
ਬੜੀਆਂ ਵੱਡੀਆਂ ਸੀ?
ਹਾਂ।
ਅੱਛਾ।
ਹਾਂ।
ਤੈਨੂੰ ਸਕੂਲੇ ਲੈ ਕੇ ਆਏ ਆ, ਕਰੋ ਚੈੱਕ। ਇਹ ਮੇਰਾ ਸਕੂਲ ਆ, ਇੱਥੇ ਮੈਂ ਪੜ੍ਹਿਆ ਵਾਂ ਸਕੂਲੇ। ਆ ਬਚ ਗਏ ਡਾਂਗ ਤੋਂ, ਉਹਨਾਂ ਨੇ ਡਾਂਗ ਨਹੀਂ ਹਵਾਈ, ਬਚ ਗਏ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਮੇਰੇ ਵਾਲੀ ਗੱਡੀ ਅੰਮ੍ਰਿਤਸਰ ਆ ਤੇ ਅੱਜ ਗੱਡੀ ਇਹਦੇ ਵਾਲੀ ਕੱਢੀ ਹੈ, ਫਿਲਪ ਵਾਲੀ ਗੱਡੀ। ਮੇਰੇ ਵਾਲੀ ਗੱਡੀ ਦੀ ਫਰੰਟ ਵਾਲੀ ਲਾਈਟ ਟੁੱਟ ਗਈ ਹੈ, ਉਹਨਾਂ ਨੇ ਫੋਟੋ ਪਾਤੀ ਹੈ ਮੈਨੂੰ, ਏਜੰਸੀ ਵਾਲਿਆਂ ਦਾ ਪੈ ਗਿਆ ਪੰਗਾ। ਤੇ ਇੱਧਰ ਭਰਾ ਕਾਸ਼ ਵੀ ਨਾਲ ਹੀ ਆਪਣੇ, ਕਾਸ਼ ਪੂਰਾ ਖੁਸ਼ ਹੈ ਅੱਜ ਤੇ। ਤੇ ਨਹੀਂ ਕਾਸ਼, ਕਿਹੜੇ ਦੇਸ਼ ਫੇ ਜਾਣਾ ਘੁੰਮਣ? ਅਜੇ ਨਹੀਂ ਪਰ ਦੱਸਣਾ, ਰੌਲਾ ਨਹੀਂ ਪਾਈਦਾ। ਕਰੇ ਘੁੰਮਣ ਚੱਲ ਜਾਂਗੇ। ਆ, ਮੈਂ ਟੁੰਡਾ ਆ, ਗੇਅਰ ਪਾਉਣ ਡਿਆ ਮਾਮਾ ਹੈਂ, ਆਹ ਤਾਂ ਕੰਮ ਕਰਦਾ ਵਾ, ਹੈਲਪ ਕਰਾਉਣ ਡਿਆ। ਗੇਅਰ ਮੈਂ ਪਾਈ ਜਾਣੀ ਗੱਡੀ।
ਬੂਲਾ ਚੱਲੀ।
ਕਿੱਥੇ ਚੱਲਿਆ ਪੁੱਤ?
ਤੂੰ ਨਾ ਚੱਲੀ ਆ।
ਸੂਟ ਲੈਣ ਚੱਲੀ ਆ? ਕਿਹਦਾ?
ਮਮਾ ਦਾ।
ਮੇਰਾ ਨਹੀਂ ਲੈਣਾ? ਕਿਉਂ?
ਆ ਪਾਇਆ ਤੂੰ ਆ ਪਾਇਆ ਈ। ਮੈਂ ਨਹੀਂ ਡਰਾਂ ਨੂੰ ਮੰਮਾ।
ਆ ਮੰਮਾ ਨੂੰ ਲੈ ਕੇ ਦਿੰਦਾ, ਮੈਂ ਪਿਓ ਨੂੰ ਨਾ ਕੁਛ ਲੈ ਕੇ ਦਿਓ। ਹੈਂ, ਕਹਿੰਦੀ ਮੰਮਾ, ਕਹਿੰਦੀ ਮੰਮਾ ਨੂੰ ਲੈ ਕੇ ਦੇਣਾ, ਤੂੰ ਤੇ ਪਾਇਆ। ਹੈਂ?
ਤੂੰ ਤੇ ਪਾਇਆ ਆ ਰਿਹਾ।
ਤੁਸੀਂ ਤੁਸੀਂ ਬੋਲੀ ਦਾ ਪੁੱਤ ਕਿ ਤੁਸੀਂ ਤੇ ਪਾਇਆ।
ਤੂੰ ਪਾਇਆ।
ਹਾਂ।
ਹਾਏ, ਕੀ ਹੋਇਆ ਵਾ?
ਲੈ ਵੀ ਚੱਲ ਪਏ ਆਪਾਂ ਘਰੋਂ ਹੁਣ, ਬੈਠ ਗਈ ਸੰਦੀਪ ਵੀ, ਜਾ ਰਹੇ ਆ। ਬੱਦਲ ਹੋਇਆ ਪਿਆ ਆ ਪੂਰਾ। ਤੇ ਇਧਰ ਦੋ ਭਰਾ ਮਗਰ ਬੈਠੇ ਨੇ, ਇੱਕ ਆ ਮੈਡਮ ਵੀ ਨਾਲ ਛੋਟੀ ਜਿਹੀ ਲੈਣੀਆਂ। ਇੱਥੇ ਰਸਤੇ ਨੱਖਾਂ ਦਿਖੀਆਂ ਨੇ, ਉਹ ਬਾਗ ਨੱਖਾਂ ਦਾ ਸਾਰਾ ਹੀ। ਇਹ ਸਾਰਿਆਂ ਨੇ ਸਾਂਝਾ ਠੇਕਾ ਮਾਰਿਆ ਇਹਦਾ। ਹਾਂਜੀ, ਠੀਕ ਠੀਕ।
ਲੈ ਭਰਾ, ਠੀਕ ਹੈ।
ਲੂਣ ਘੱਟ ਜੋ।
ਲੂਣ ਘੱਟ।
ਹਾਂ, ਖਾ ਕੇ ਵੇਖੋ। ਖਾ ਲਓ, ਖਾ ਲਓ ਮੁੰਡਿਓ। ਪਹੁੰਚ ਗਏ ਆਪਾਂ ਫਤਿਹਗੜ੍ਹ ਚੂੜੀਆਂ, ਦੁਕਾਨਾਂ ਡੇ ਇੱਥੇ ਵੇਖਣ। ਆਪਾਂ ਅਸਲ 'ਚ ਨਾ ਦੁਕਾਨ ਚਾਹੀਦੀ ਆਪਾਂ ਨੂੰ ਕਿਰਾਏ ਤੇ, ਇੱਥੇ ਕੋਈ ਕੰਮ ਖੋਲਣਾ, ਤੁਹਾਨੂੰ ਦੱਸਾਂਗੇ ਕਿਹੜਾ ਖੋਲਣਾ ਆ। ਥੋੜਾ ਵੇਟ ਕਰੋ ਬਸ ਹੁਣ ਤੁਸੀਂ। ਇੱਥੇ ਇੱਕ ਥਾਂ ਇੱਕ ਥਾਂ ਤੇ ਦੁਕਾਨ ਵੇਖ ਕੇ ਆਏ ਆ, ਕਿਰਾਇਆ ਬਹੁਤ ਜ਼ਿਆਦਾ ਦੱਸਿਆ ਉਹਨਾਂ ਨੇ ਪੰਜਾਹ ਹਜ਼ਾਰ ਰੁਪਈਆ। ਹੁਣ ਹੋਰ ਕਿਤੇ ਦੇਖਦੇ ਆ ਜਾ ਕੇ। ਚੱਲ ਗਈ ਜੀ। ਇਹ ਕੀ ਹਰਗੁਣ? ਟਾਇਲਾਂ ਤੋਂ ਨਹੀਂ ਚੱਲਦਾ, ਬਾਹਰ ਹੀ ਚੱਲਦਾ ਈ। ਇਦਾਂ ਚੱਲਦਾ ਪੁੱਤ, ਆਵੇ ਇਦਾਂ ਇਦਾਂ ਨੱਪ ਕੇ ਆ ਵੇਖੀ, ਛੱਡ ਦੇ, ਆਵੇ ਇਦਾਂ ਨੱਪ ਕੇ ਚਲਾਓ ਇਹਨੂੰ, ਨੱਪ ਕੇ ਨਾ, ਇਦਾਂ ਨੱਪ ਕੇ, ਨੱਪ ਕੇ ਆ। ਨੱਪ ਕੇ ਘੁੱਟ ਕੇ। ਹਾਂ ਹਾਂ, ਚੱਲਦਾ ਈ।
ਕੀ ਹੋਇਆ ਵਾ? ਕੀ ਗੱਲ ਹੋਈ ਆ?
ਮੈਨੂੰ ਨਾ ਬਣਾਈ।
ਕੀ ਗੱਲ ਕੀ ਹੋਈ ਆ? ਮੈਨੂੰ ਦੱਸ, ਇੱਧਰ ਆ, ਕੀ ਲੈਣਾ ਹੈ? ਇੱਧਰ ਆ, ਕੀ ਲੈਣਾ ਦੀ ਨੇ? ਹੈਂ?
ਪੱਤੀ।
ਕਿ ਪੱਤੀ?
ਲਾਚੀ ਨੂੰ ਪੱਤੀ ਕਹਿੰਦੀ ਆ।
ਲਾਚੀ ਲੈਣੀ ਤੇ ਦੇ ਦੇ ਲਾਚੀ ਇੱਕ।
ਲਾਚੀ ਕੁੱਟਣੀ, ਫਿਰ ਇਹਨੇ ਕਹਿਣਾ ਮੈਂ ਉਹ ਕੁੰਡੇ ਡੰਡੇ ਦੇ ਵਿੱਚ ਕੁੱਟਣੀ ਆ।
ਤੇ ਦੇ ਦੇ, ਕੋਈ ਗੱਲ ਨਹੀਂ, ਕੁੱਟਣ ਦੇ।
ਵੇਸਟ ਕਰਨ ਉਧਰ ਹੀ ਕੁੱਟੀ ਪਰਸੋਂ।
ਕੋਈ ਗੱਲ ਨਹੀਂ, ਵੇਸਟ ਕਰਨ ਦੀ ਕੋਈ ਗੱਲ ਨਹੀਂ, ਦੇ ਦੇ, ਦੇ ਦੇ। ਨਹੀਂ ਕਹੇ ਕੈਮਰੇ ਵੱਲੇ ਨਹੀਂ, ਕੈਮਰੇ ਸਾਹਮਣੇ ਨਹੀਂ ਕਹਿੰਦਾ, ਉਦਾਂ ਦੇ ਦੇ ਯਾਰ। ਲਾਚੀ ਤੇ ਨਿੱਕੀ ਜਿਹੀ ਚੀਜ਼ ਮੰਗਦੇ, ਕਿੰਨਾ ਕੁ ਖਰਚੇ ਵਾਲੀ ਚੀਜ਼ ਆ ਕਦੇ। ਉਹ ਅੱਖਾਂ ਨੂੰ ਮਿਰਚਾਂ ਲੱਗ ਜਾਣੀਆਂ ਵਾ ਸ਼ਦੈਣੇ, ਰੁਕ ਜਾ। ਕੀ ਕਰਨਾ ਹੈ ਧੀ ਨੇ? ਲਾਚੀ ਕੁੱਟਣੀ ਆ? ਅੱਛਾ, ਹਾਂਜੀ ਪੁੱਤ ਕਹੀਦਾ, ਹਾਂਜੀ ਹਾਂਜੀ।
ਹਾਂਜੀ।
ਹਾਂ, ਵੈਰੀ ਗੁੱਡ। ਕਰੋ ਕਰੋ, ਕੰਮ ਕਰੋ। ਕੁੱਟੀ ਗਈ ਲਾਚੀ?
ਕੁੱਤੀ।
ਨਹੀਂ ਕੁੱਟੀ ਗਈ? ਕੁੜੀ ਦਾ ਧਿਆਨ ਰੱਖਿਓ, ਉਧਰ ਨਾ ਜਾਵੇ ਪਰਾਂ। ਚਲੋ ਆ ਜਾਓ, ਜਾਣਾ ਨਹੀਂ ਜੇ? ਚਲੋ ਆ ਜਾਓ ਮਹਾਰਾਜ, ਹੁਣ ਚੱਲ ਪਏ ਆਪਾਂ।
ਮੈਂ ਅੱਗੇ ਬਹਿਣਾ ਹਾਂ।
ਹਾਂ, ਅੱਗੇ ਬਣ। ਮੈਂ ਸੰਦੀਪ ਨੂੰ ਕਹਿਣਾ ਬਹਿ ਜਾ, ਬਹਿ ਜਾ। ਸੰਦੀਪ ਨੇ ਸੱਚ ਅੱਗੇ ਬਹਿਣਾ ਹੈ। ਅੱਜ ਫਿਰ ਭਾਈ ਦੀ ਗੱਡੀ ਹੈ ਨਾ, ਛੋਟੀ ਗੱਡੀ ਇਹ ਲੱਗੀ ਹੋਈ ਨਾ ਵਾਵਾ, ਗਲੀ ਦੇ ਵਿੱਚ ਜਗ੍ਹਾ ਬਚ ਜਾਂਦੀ ਹੈ। ਮੇਰੇ ਵਾਲੀ ਥੋੜੀ ਗੱਡੀ ਨਾ ਜ- ਜਗ੍ਹਾ ਜ਼ਿਆਦਾ ਮੱਲਦੀ ਆ, ਹਨਾ ਸੰਦੀਪ? ਇਹ ਸੂਟ ਦੇਖਣ ਵਾਸਤੇ ਆਏ ਆ ਆਪਾਂ।
ਕਰ ਲਈ।
ਨਾ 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 ਨਾ।
ਆਹ ਸੂਟ ਫੜਾ ਦੀਦੀ ਹੁਣੀ ਖਲੋਤੇ। ਫੜ ਸੂਟ। ਆਹ ਖਲੋਤੇ ਪਿਆ ਉਹਨਾਂ ਵੀ।
ਹੂੰ ਬੜਾ ਭੜਕੀਲਾ ਰੰਗ ਹੀ ਆ। ਸੰਦੀਪ ਨੂੰ ਕੋਈ ਵੀ ਸੂਟ ਪਸੰਦ ਨਹੀਂ ਆ ਰਿਹਾ ਅਜੇ ਤੱਕ, ਦੇਖੀ ਜਾਂਦੇ ਆ। ਸੂਟ ਬੜੇ ਦੇਖ ਲਿਆ, ਦੇਖੋ ਦੇਖੋ।
ਗੱਡੀ ਆਪਣੀ ਤੇ ਲਾਈ।
ਹਾਂਜੀ, ਜਾ ਉਹ ਗੱਡੀ ਇਸ ਮੋੜ ਤੇ ਲੱਗੀ ਹੈ। ਹੂੰ ਆਹ ਸਹੀ ਲੱਗਾ ਤੈਨੂੰ ਹੈ? ਹਾਂ।
ਕੋਈ ਨੀ, ਵੇਖਦੇ ਆ। ਆਹ ਵਾਲਾ ਕਿਹੜਾ?
ਹੋਰ ਵਿਖਾਓ।
ਉਹ ਵਾਲਾ।
ਹਾਂ, ਉਹ
ਪਟਿਆਲਾ ਵੀ ਦੇ। ਇਹ ਪਟਿਆਲੇ ਦੇ ਸੂਟ ਆ, ਸਿਰਫ ਪਟਿਆਲੇ ਮਿਲਦੇ ਨੇ, ਬਟਾਲੇ ਨਹੀਂ ਮਿਲਦੇ ਆ। ਇਹ ਬਟਾਲੇ ਸਿਰਫ ਇੱਕੋ ਦੁਕਾਨ ਤੋਂ ਮਿਲਣਾ, ਬਾਬੇ ਨਾਨਕ ਦੀ ਹੱਟੀ ਤੋਂ। ਗਰਲਿਸ਼ ਲੋਕਾਂ
ਇੱਕ ਆਹ ਸੂਟ ਵੇਖੋ। ਸੂਟ ਉਹਦਾ ਇੱਕ ਪਸੰਦ ਆ ਗਿਆ, ਉਹ ਨੀਚੇ ਆ, ਉਹਨੇ ਦਿਖਾਇਆ ਅੱਜ। ਸੂਟ ਇੱਕ ਪਸੰਦ ਆ ਗਿਆ।
ਇਸ ਇਸ ਸਾਈਡ ਹੀ ਆ।
ਉਹ
ਆ ਲਓ।
ਆਹ ਸੋਹਣਾ ਹਨਾ? ਹੂੰ
ਪਰ ਉਹੋ ਜਿਹਾ ਹੀ ਹੋ ਗਿਆ ਨਾ।
ਕੱਪੜਾ ਬਹੁਤ ਸੋਹਣਾ, ਦੁਪੱਟਾ ਉਸ ਤੋਂ ਵੀ ਵਧੀਆ।
ਉਹੋ ਜਿਹਾ ਹੋ ਗਿਆ ਨਾ ਸੇਮ।
ਆ ਦੇਖੋ, ਇਹਦਾ ਦੁਪੱਟਾ ਉਸ ਤੋਂ ਵੀ ਵਧੀਆ। ਇਹ ਮਾਲ ਅੱਜ ਹੀ ਆਇਆ ਵਾਲਾ ਸਾਰਾ, ਉਹ ਰੱਖੜੀ ਕਰਕੇ ਆ ਦੇਖੋ। ਬਹੁਤ ਪਿਆਰੀ ਆ ਦੁਪੱਟਾ, ਉਸ ਤੋਂ ਵੀ ਪਿਆਰਾ ਦੁਪੱਟਾ, ਉਸ ਤੋਂ ਵੀ ਪਿਆਰਾ।
ਹੂੰ, ਆਹ ਸਹੀ ਹੈ।
ਗਰਲਿਸ਼ ਲੋਕਾਂ ਸੂਟ ਪਿਓਰ ਹੈ ਉਹ।
ਠੀਕ ਹੈ। ਸਤਿ ਸ਼੍ਰੀ ਅਕਾਲ। ਗੱਡੀ ਗੱਡੀ ਆ ਗਲੀ ਚ ਲਾਇਆ ਕਰੋ ਸਾਰੇ ਜਣੇ, ਮੈਨੂੰ ਮੁਸ਼ਕਲ ਆਈ ਫਿਰ ਮੈਂ ਰੋਡ ਤੇ ਲਾਤੀ, ਮੈਨੂੰ ਇੱਧਰ ਲਿਆਂਦੀ ਮੁੜ ਕੇ ਗੱਡੀ। ਸੂਟ ਲੈ ਆਂਦੇ ਆਪਾਂ।
ਓਏ ਵੀ ਲੈ ਕਰੋ, ਸਕੂਲ ਮੇਰਾ ਆਪਣਾ ਵਾ, ਠੀਕ ਹੈ ਨਾ? ਅਗਲੇ ਦਿਨ ਚੁਕਾ ਦੇਣੀ ਉਹਨੇ ਲਾਈ ਤੇ।
ਹਾਂ, ਚੁਕਾ ਦੇਣੀ ਇਹਨਾਂ ਵੀ, ਤੈਨੂੰ ਚੁੱਕ ਦੇਣਾ, ਤੈਨੂੰ ਚੁੱਕ ਦੇਣਾ ਅਗਲੇ ਨੇ ਦੋ ਕੁ ਦਿਨ ਤੱਕ, ਦੋ ਕੁ ਦਿਨ ਤੱਕ ਉਹਨਾਂ ਚੁੱਕ ਦੇਣਾ ਤੈਨੂੰ, ਤੂੰ ਚਿੰਤਾ ਨਾ ਕਰ, ਤੂੰ ਚਿੰਤਾ ਨਾ ਕਰ।
ਚੱਲ ਆਪਣੀ ਇਹ ਇਹ ਸਾਡੀ ਆਪਣੀ ਤਾਂ ਲਾਈ ਆ, ਠੀਕ ਆ ਨਾ? ਉਹ ਕੋਈ ਗੱਲ ਨਹੀਂ, ਉਹ ਗੱਲ ਨਹੀਂ, ਸਿੱਧੀ ਆ ਮੇਰੀ ਪ੍ਰਿੰਸੀਪਲ ਸਾਹਿਬ ਨਾਲ, ਕੋਈ ਗੱਲ ਨਹੀਂ।
ਆ ਬੜੀ ਬੜੀ ਗੱਲ, ਚੱਲ ਉਹ ਤੇ ਇਹੋ ਵੀਡੀਓ ਭੇਜਦਾ ਢਿੱਲੋਂ ਸਰ ਨੂੰ ਹੁਣੇ, ਤੂੰ ਚਿੰਤਾ ਨਾ ਕਰ, ਭੇਜਦਾ ਵਾਂ। ਮੈਂ ਵੀ ਸਲੂਨ ਆਏ ਆ, ਬੈਠੇ ਇੱਥੇ। ਹਰਗੁਣ ਬਹੁਤ ਪਰੇਸ਼ਾਨ ਕਰਨ ਡਈ। ਹਰਗੁਣ ਕਿੱਥੇ ਗਈ ਹੁਣ? ਬਾਲੇ ਕੋ ਆਏ ਆ ਸੂਟ ਦੇਖਣ ਵਾਸਤੇ, ਤੇ ਜਿਹੜਾ ਸੂਟ ਲਿਆ ਆ ਸੰਦੀਪ ਕਹਿੰਦੀ ਇੱਕ ਮੰਮੀ ਨੂੰ ਦੇ ਦਿਓ ਵੀ, ਤੇ ਮੈਂ ਕਿਹਾ ਚੱਲ ਫਿਰ ਇੱਕ ਮੰਮੀ ਨੂੰ ਦੇ ਦਾਂਗੇ। ਤੇ ਇਹ ਕਹਿੰਦੇ ਫਿਰ ਮੈਂ ਇੱਥੋਂ ਲੈ ਲੈਣੀ ਇੱਕ। ਪਹਿਲਾਂ ਕਹਿੰਦੇ ਨਹੀਂ ਲੈਣਾ, ਮੈਂ ਕਿਹਾ ਤੂੰ ਚਿੰਤਾ ਨਾ ਕਰ, ਮੇਰੇ ਹੁੰਦਿਆਂ ਮੈਂ ਬੈਠਾ ਆ ਨਾ, ਮੈਂ ਲੈ ਦੂੰਗਾ, ਠੀਕ ਆ। ਬਸ ਉਹ ਅਲਮਾਰੀ 'ਚ ਨਾ ਤਹਿ ਲਾ ਕੇ ਰੱਖਣੇ, ਬਸ ਪਾਇਆ ਕਰ ਵੀ ਜੇ ਤੇ ਸੋਹਣੀ ਲੱਗੇ, ਫਿਰ ਲੋਕੀ ਕਹਿਣਾ Matharu ਦੀ ਘਰ ਦੀ ਉਹ ਜਾਣ ਦੀ। ਨਹੀਂ ਆਇਆ ਪਸੰਦ। ਚਲੋ ਜੀ ਚੱਲੀਏ ਹੁਣ ਘਰਾਂ ਨੂੰ। ਇੱਧਰ ਹਰਗੁਣ ਇਹ ਕੀਤਾ ਹੈਪੀ ਹੋਲੀ ਖੇਡਣ ਡਿਆ। ਗਏ ਆ ਘਰੇ ਹੁਣ, ਤੇ ਮੈਨੂੰ ਰੇਸ਼ਮ ਮਿਲਿਆ ਅੱਜ ਕਿੰਨੇ ਚਿਰਾਂ ਬਾਅਦ। ਮੈਂ ਕਿਹਾ ਕੀ ਗੱਲ ਗਿਆ ਆਇਆ ਹੀ ਆ, ਮਿਲਦਾ ਗਿਲਦਾ ਨਹੀਂ ਹੁਣ। ਲੈ ਵੀ ਇੱਧਰ ਸੰਦੀਪ ਦਾ ਪੈਰ ਮਚਕੋੜਿਆ ਗਿਆ ਇੱਥੇ ਕਿ ਪਰਾਂ ਆ ਪਰਾਂ ਬਸ।
ਲੈ, ਏਦਾਂ ਨਹੀਂ, ਇੱਧਰ ਨੂੰ ਘੁਮਾ ਕੇ ਖਲੋ ਜਾ, ਤੈਨੂੰ ਘੁਮਾ ਕੇ ਦੱਸਾਂ। ਹੁਣ ਘੁਮਾਈ ਗਈ, ਹੁਣ ਏਦਾਂ ਕੱਟੀਦਾ ਈ।
ਏਦਾਂ ਏਦਾਂ ਕਿਤਨਾ ਫਿਰ?
ਲਿਆ ਤੇਰੇ ਕੱਟਦਾ।
ਨਹੀਂ ਮੰਮਾ, ਤੇਰੇ ਕੋਲ ਤੇਰੇ ਕੋਲ ਤੇਰੇ ਹੱਥ ਕਰ,
ਹੱਥ ਰੱਖ ਤੇ ਸਹੀ।
ਅੱਧੇ ਹੱਥ। ਦਾਦਾ ਕਾ ਹੋ ਗਿਆ?
ਡਰ ਗਈ। ਨੋ।
ਹੱਥ ਕਰੋ। ਆਈ ਹੋ ਗਿਆ ਉਧਰ।
ਕਿੱਥੇ ਗਈ ਹੈ ਟ੍ਰੇਨ ਤੇ?
ਹਾਂ, ਤੇ ਤੇ ਬਾਏਂਗੇ।
ਕਿੱਥੇ?
ਇਹ ਉਹਤੇ ਅੱਧਾ ਕਰ।
ਸੁੱਕ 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 ਕਰਦੀ। ਆਵਾਜ਼ ਕਿੱਦਾਂ ਆਉਂਦੀ? ਟ੍ਰੇਨ ਚੱਲਣ ਡਈ ਕਹਿੰਦੀ, ਏਦਾਂ ਕਰਦੀ ਕੱਲ। ਹੱਦ ਹੋ ਗਈ ਆ।
ਹੱਦ ਹੋ ਗਈ ਆ।
ਤੇ ਹੁਣ ਕੀ ਖਾਧਾ ਈ? ਕੀ ਖਾਧਾ? ਖੁਸ਼ਬੂ
ਇਹ ਇਹ ਕਰਦਾ ਮੈਂ
ਕੀ?
ਉਹ ਲੱਗੇ ਬਾਜੂ ਦਾਦਾ।
ਨਹੀਂ ਹਰਗੁਣ, ਕੱਲ ਭਲਾ ਆਪਾਂ ਗੁਰਦੁਆਰੇ ਗਏ ਸੀ?
ਹਾਂ।
ਕਿੱਥੇ ਗਏ ਹਾਂ ਆਪਾਂ?
ਉਹ ਗੁਰਦੁਆਰੇ ਗਏ ਸੀ।
ਗੁਰਦੁਆਰੇ ਗਏ ਹਾਂ।
ਕਿਹੜੇ ਗੁਰਦੁਆਰੇ ਸਾਹਿਬ ਗਏ?
ਉੱਥੇ ਕੀ ਮੰਗਿਆ, ਕੀ ਮੰਗਿਆ ਸੀ ਉੱਥੇ?
ਉੱਥੇ ਛਾਜ ਮੰਗਿਆ ਸੀ।
ਹਾਂ।
ਦਾਦਾ ਅੱਗੇ ਦਾ ਇਹ ਮੱਝੂ ਵੇਖਣੀ ਆ ਇਹ
ਤੂੰ ਕਹਿਣਾ ਹੀ ਨਾ।
ਹੈਂ?
ਮੱਝੂ ਦੋ ਕੁ ਮੱਝੂ ਹੀ ਉਹ ਗੁੱਥੇ ਮੱਝੂ ਹੀ।
ਮੱਝਾਂ?
ਹਾਂ।
ਆਹੋ
ਬੜੀ
ਅੱਛਾ,
ਵੇਖਿਆ।
ਵੱਡੀ।
ਬੜੀਆਂ ਵੱਡੀਆਂ ਸੀ?
ਹਾਂ।
ਅੱਛਾ।
ਹਾਂ ਦਾਦਾ। ਇਹ ਫਿਰ ਇਹ ਛੋਟੀ ਗਾਈ ਆਈ ਹੈ ਜੀ, ਛੋਟੀ ਜੀ।
ਅੱਛਾ। ਗਾਈਆਂ, ਛੋਟੀ ਜਿਹੀ ਗਾਂ ਵੀ ਆਈ ਸੀ?
ਹਾਂ।
ਅੱਛਾ।
ਹੂੰ।
ਤੇ ਮੱਝਾਂ ਕਿੱਡੀਆਂ ਵੱਡੀਆਂ?
ਇਹ ਨਿੱਕਾ ਜਿਹਾ ਮੱਝਾਂ ਹੀ, ਨਿੱਕਾ ਜਿਹਾ।
ਨਿੱਕਾ ਜਿਹਾ ਮੱਝਾਂ।
ਨਿੱਕੀ ਜਿਹੀ ਮੱਝ ਵੀ ਹੈਗੀ ਸੀ?
ਹਾਂ, ਨਿੱਕੀ ਆਵਾਜ਼ ਹੈਗੀ ਅਦਕ।
ਇਹ ਦੀ ਉਹਨੇ ਹੁਣ ਕਿੱਡਾ ਖੁਸ਼ ਹੋਣ ਡਈ ਕਿੰਨੀ ਦੀ।
ਆਇਆ ਅਦ ਬੱਕਰੀ ਕਦੀ ਨਹੀਂ ਤਾਂ ਇਹ ਕਦੀ।
ਬਾਹਰ ਬਾਹਰ ਕਰਦੀਆਂ ਉੱਥੇ ਕਿੰਨੀਆਂ ਸੀ?
ਆ ਕਿੰਨੀਆਂ ਸੀ?
ਮੱਝਾਂ ਸੀ ਕਿ ਬੱਕਰੀਆਂ ਸੀ?
ਬੱਕਰੀਆਂ ਸੀ।
ਅੱਛਾ।
ਬੱਕਰੀਆਂ।
ਤੇ ਗੱਡੀ ਕਿੱਦਾਂ ਚੱਲਦੀ ਸੀ, ਰੇਲ ਗੱਡੀ?
ਅਦੇ
ਛੁਕ ਛੁਕ ਛੁਕ।
ਅੱਦਾ ਗੱਦਾ।
ਆਵਾਜ਼ ਆਉਂਦੀ ਸੀ? ਆਵਾਜ਼ ਆਉਂਦੀ ਸੀ?
ਹਾਂ, ਇਹ ਵਾਲੇ ਗੱਡੀ ਲੈ ਬੱਕਰੀ, ਇਹ ਗੱਡੀ ਲੈ, ਇਹ ਗੱਡੀ ਨੇ ਮੰਗਿਆ, ਗੱਡੀ ਨੇ ਖਾ ਗਿਆ ਬੂਟ।
ਤੇ ਖਰਬੂਜਾ ਖਾ ਲਿਆ?
ਮੈਂ ਲੈ ਕੁੱਤਾ।
ਕਿੱਥੇ ਕੀਤਾ ਵੈ? ਲਾਸਾਂ ਭਲਾ, ਚੱਲ ਦੱਸ।
ਦਾਦਾ, ਅੱਖਾਂ ਬੰਦ ਕਰੋ, ਇੱਧਰ ਵੇਖੋ।
ਉਹ ਤੇਰਾ ਭਲਾ ਗੰਦ ਪਾਇਆ ਹੀ ਹੁਣੇ ਹੀ। ਤੂੰ ਪੁੱਠੇ ਕੰਮ ਕਰਦੀ।
ਮੰਮੀ ਠੀਕ ਨਹੀਂ ਆ ਤੇ ਟੀਕਾ ਲਾਉਂਦੇ ਆ ਬੱਚੇ ਨੂੰ।
ਅੱਛਾ, ਚੱਲੀਏ ਹੁਣ ਫਿਰ। ਕਿੱਦਾਂ ਆ? ਬੁਖਾਰ ਚੈੱਕ ਕਰਾਉਣ ਦੀ ਕਹਿੰਦੀ ਵੀ ਬੁਖਾਰ ਮੈਨੂੰ ਹੈ ਨਹੀਂ।
ਮੰਮੀ।
ਨਹੀਂ ਹੈ ਨਹੀਂ ਬੁਖਾਰ।
ਅੰਕਲ ਜੀ।
ਆਪਾਂ ਕਿੰਨੇ ਜੋ ਲਾ ਚਲੇ।
ਹੂੰ ਕਿੰਡਰ ਜੋਏ ਉਹ ਕੀ ਹੁੰਦਾ?
ਹਾਂ, ਉਹ ਆਂਦਾ ਹੈ, ਕੋ ਆਂਦਾ ਵਾ।
ਹਾਂ, ਇਹ ਦਿਖਾ, ਇਹ ਕੀ ਦਿਖਾ ਸਹੀ, ਤਾਂ ਤੇ ਕਰ, ਤਾਂ ਦਿਖਾ ਕੀ ਹੈ।
ਆਂਦਾ। ਕਿੰਨੇ ਜੋ
ਕਿੰਡਰ ਜੋਏ ਇਹ ਹੋਰ ਦੇ ਦੋ ਪੰਜ ਚਾਰ ਲੈਣਾ।
ਹੁੰਦਾ ਹੈ।
ਉਹ ਤਾਂ ਘਰ ਆ,
ਹੁੰਦਾ ਹੈ ਮੈਨੂੰ।
ਘਰ ਜਾ ਕੇ ਲੈ ਲਈ। ਕੀ ਆ, ਕਿੰਨੀ ਕੁ ਲਾਉਣੀ ਹੁਣ? ਬਸ ਕੇ ਹੁਣ ਉਹਦੇ ਜ਼ਿਆਦਾ ਹੀ ਲਾਈ ਜਾਂਦੀ ਪਈ ਆ। ਹੁਣ ਨਾ ਲਾਈ, ਆਹ ਵੀ ਪੂੰਝ ਦੇ ਇੱਥੇ ਏਦਾਂ ਕਰਕੇ ਤੇ ਇੱਥੇ ਵੀ ਲਾ ਦੇ ਨਾ ਇਹਦੇ ਤੇ। ਚੱਲ ਬਸ ਹੁਣ ਨੇ, ਬਸ ਹੁਣ।
ਕਿੱਦਾਂ ਖਿੱਚਿਆ ਉਹਨਾਂ ਨੇ ਹਨਾ।
ਬੜਾ ਸਵਾਦ ਈ, ਬੜਾ ਸਵਾਦ ਲੱਗਦਾ ਯਾਰ ਨੂੰ, ਬੜਾ ਲੂਣ ਵਾਲਾ, ਬੜਾ ਸਵਾਦ ਲੱਗਦਾ। ਖੰਘ ਹਟ ਜਾਣੀ ਇਹਦੇ ਨਾਲ ਜਾਮੂਨ।
ਅਬੇ ਉਹ ਨਹੀਂ ਦੇ।
ਕਿੰਨੇ ਟੀਕੇ ਲੱਗਣੇ ਦਾਦੀ ਨੂੰ?
ਦੋ ਟੀਕੇ।
ਦੋ ਟੀਕੇ। ਡਾਕਟਰ ਸਾਹਿਬ ਕਹਿੰਦੇ ਪੀ ਹੋਣੀ ਫਿਰ।
ਥੱਲੇ ਥੱਲੇ ਜਾਈ ਪਿਆ ਦੇ।
ਥੱਲੇ ਦਵਾਈ ਪਿਆ ਵਾ। ਅੱਜ ਫੇਰ ਲੈਣ ਆਏ ਦਵਾਈ, ਟੀਕਾ ਲਾਉਣ ਟਾਂਕ ਤੁਕ ਦਾ ਇਹਦੀ ਦਾਦੀ ਨੂੰ, ਹਰਗੁਣ ਦੀ ਨੂੰ। ਆਹ ਬੈਠੀ ਕਹਿੰਦੀ ਸਮੋਸਾ ਲੈਣਾ, ਉਹ ਵੀ ਨਹੀਂ ਮਿਲਿਆ। ਮਟਰ ਲੈਣੇ, ਉਹ ਵੀ ਨਹੀਂ ਮਿਲੇ। ਫੇਰ ਕਹਿੰਦੀ ਮੱਠੀਆਂ। ਹੁਣ ਆਹ ਮੱਠੀਆਂ ਲੈ ਕੇ ਅਜੇ ਆਇਆ
ਬਾਬਾ ਲੋ।
ਹੁਣ ਕਹਿੰਦੀ ਖਾ ਲਓ ਤੁਸੀਂ।
ਹੂੰ।
ਆਹ ਅਸੀਂ ਹੁਣ ਇਹ ਸਕੰਜਵੀ ਪੀਤੀ ਆ ਤੇ ਅੰਮ੍ਰਿਤਸਰ ਆਏ ਆ ਤੇ ਆਹ ਵੀਰ ਦੇ ਦੰਦ ਦਿਖਾਉਣ ਆਏ। ਇੱਧਰ ਪਿੱਛੇ ਹੋਸਪਿਟਲ ਆ ਜਿੱਥੇ ਕੱਲ੍ਹ ਖੇਡ ਖੇਡੀ ਤੇ ਅੰਮ੍ਰਿਤਸਰ। ਹੁਣ ਬਾਕੀ ਵੇਖੋ ਦਾਤੇ ਨੇ ਕੀ ਕਰਨਾ। ਇਸ ਇਹ ਪਾਣੀ ਬਹੁਤ ਵਧੀਆ ਬਣਾਉਂਦਾ ਸਕੰਜਵੀ, ਇਹਦੇ ਕੋਲ ਪੀ ਕੇ ਵੀ ਜਾਇਆ ਕਰੋ ਤੇ ਆਨੰਦਮਈ ਜੀਵਨ ਬਤੀਤ ਕਰੋ। ਗਰਮੀ ਵਿੱਚ ਬਹੁਤ ਸਕੂਨ ਮਿਲਦਾ। ਚੰਗਾ ਜੀ, ਜਿਉਂਦੇ ਵਸਦੇ ਰਹੋ, ਧੰਨਵਾਦ। ਸੋਹਣਾ ਸੂਟ ਪਾਇਆ, ਦਿਖਾ ਭਲਾ, ਉਰੇ ਆ ਕੇ ਲਾਗੇ।
ਇਹ ਕੀ ਲਾਇਆ ਈ? ਸੂਟ ਲੈਣਾ ਤਾਂ।
ਉਹੋ ਹੀ ਆ ਜਿਹੜਾ ਕਟਾਉਣਾ ਜਿਹਾ। ਸੋਹਣਾ ਸੂਟ ਪਾਇਆ, ਬੜਾ ਸੋਹਣਾ ਪਾਇਆ ਈ।
ਕਿਹੜੀ ਪੁੱਛਿਆ ਹੈਂ?
ਇਹ ਮੇਰਾ ਬੁਰਸ਼ ਆ।
ਅੱਛਾ, ਤੇਰਾ ਪੁੱਛਿਆ।
ਆਹੋ, ਖਰਾਬ।
ਫਿਰ ਇਹ ਕੱਢਣਾ, ਫਿਰ ਦੰਦ ਖਰਾਬ ਹੋ ਜਾਂਦੇ।
ਚੰਗਾ।
ਇਹ ਆ ਕਰ ਇਹ।